शीश पे सो है मोर को मुट तेरे शीश पे सो है प्यारी वंशी निरो मन इलाके दे ਸਭ ਤੋਂ ਪੁਰਾਣੇ ਸ਼ਿਵ ਮੰਦਿਰ ਗੰਗੂਆਲ ਵਿਖੇ ਪਿਛਲੇ ਇੱਕ ਹਫ਼ਤੇ ਤੋਂ ਚੱਲ ਰਹੀ ਸ਼੍ਰੀਮਦ ਭਗਵਤ ਕਥਾ ਪ੍ਰਾਵਣ ਨੂੰ ਅੱਜ ਬਿਸ਼ਰਾਮ ਦਿੱਤਾ ਗਿਆ ਜ਼ਿਕਰਯੋਗ ਹੈ ਕਿ 10 ਅਗਸਤ ਨੂੰ ਕਲਸ਼ ਯਾਤਰਾ ਤੋਂ ਬਾਅਦ

Gracias. बातें हमारे लिए ये कथा हमें प्रदान करती दी और ये कथा बड़े ही भाव से हम सब भक्त जब श्रवण कर रहे हैं यदि इस कथा को कोई भाव से श्रवण करता है निश्चय ही बिहारी जी की कृपा होती है यह हम बिल्कुल यहाँ व्यास शेषदेव जी से इस दिव्य कथा को सुनते हुए शेषदेव जी महाराज कहने लगे प्रक्षिश Hey, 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 hey. she had it all ਇਹਨਾਂ ਕੰਡੀਡੇ ਪਾਵਰਫੁਲ ਮਾਤਮਾ ਇਹਨਾਂ ਨੂੰ ਔਰ ਮਾਤਮਾ ਇਹਨਾਂ ਨੂੰ ਇਸਤਰਾ ਦਾ ਦੇਣ ਵਾਸਤੇ ਬਹੁਤ ਬਹੁਤ ਕਰੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਭ ਨੂੰ ਜੀ ਸੋ ਅੱਜ ਇਹਨਾਂ ਵੱਲੋਂ ਮੰਦਰ ਨੂੰ ਬਹੁਤ ਰੱਖਿਆ ਜੋ ਕਰਨਾ ਹੈ ਤੇ ਇਹਨਾਂ ਦਾ ਸਨਮਾਨ ਜਿਹੜਾ ਸਾਰਾ ਕੁਝ ਜਿਹੜੀ ਨਜ਼ਰਾਂ ਸਾਰੀ ਜਿਹੜੀ ਇਹ ਸੰਗੀਤਨ ਮੰਟਲੀ ਹੈ ਇਹਨਾਂ ਨੂੰ ਵੀ ਕਮੇਟਰੀ ਬਿਲੋਂ ਸਨਮਾਨ ਕੀਤਾ ਜਾ ਰਿਹਾ ਹੈ ਤੇ ਮੈਂ ਕਹੂੰਗਾ ਵੀ ਕਟਵਾਲ ਜੀ ਰਸ਼ਵਾਲ ਜੀ ਬਲੋ ਇਧਰ ਇਧਰ ਰਸ਼ਵਾਲ ਜੀ ਨਾਲ ਉਹ ਸਮਯੂਟ ਸਾਡ ਰਸ਼ਵਾਲ ਜੀ ਬਲੋ ਸ਼ੁਭਾਭਾਰੀ ਨੂੰ ਬੜਾ ਹਾਲੀ ਵਾਲੀ ਜਿਹੀ ਵਗਿਆ ਨੁਕਸੀ ਦਾ ਪੀਟੀਟੀ ਨੂੰ ਤੁਹਾਨੂੰ ਮਿਲ ਗਈ ਛੋਮੇ ਆਪਣੀ ਕੁਆਲਟੀ ਬਸ ਇਹਨਾਂ ਨੂੰ ਵੀ ਕੀ ਚਾਹੂੰ ਕਿਰਨ ਨੂੰ ਸਾਰੀ ਜੀ ਕਥਾ ਹੈ ਕਿਰਨ ਦੇ ਤੁਖੜੀਆਂ ਸਾਰੀਆਂ ਧੂਮਾਰਿਆ ਕਰਾਂ ਜੋੜ ਕੇ ਹਲਵਾ ਚਲ ਕੋਲ ਲੋ ਜੀ ਇਹਨਾਂ ਦਾ ਪਰਿਵਾਰ ਜਿਹੜਾ ਹੈ ਉਹ ਤੋਂ ਆਇਆ ਹੈ ਇਹਨਾਂ ਦੇ ਸਿਸਟਰ ਹੈ ਇਹ ਤਾਂ ਉਹ ਸਾਰੇ ਹੀ ਬਣ ਗਏ ਲੇਕਿਨ ਇਹਨਾਂ ਨੇ ਸ਼ਾਦੀ ਕਰਤੀ ਹੈ ਬਹੁਤ ਬਹੁਤ ਧੰਨਵਾਦ ਇਹ ਸਾਡੀ ਸ਼੍ਰੀ ਮੰਦਿਰ ਕਮੇਟੀ ਵੱਲੋਂ ਜਿਹੜੀ ਹੈ ਹਰ ਸਾਲ ਕਥਾ ਕ੍ਰਿਸ਼ਨ ਦਾ ਅਗੁਰ ਪੁਰਾਣ ਇਸ ਨੂੰ ਰੱਖੀ ਜਾਂਦੀ ਹੈ ਸੌਣ ਦੇ ਮਹੀਨੇ ਔਰ 10 ਤਰੀਕ ਨੂੰ ਕਥਾ ਸਾਡੀ ਜਿਹੜੀ ਸ਼ੁਰੂ ਹੋਈ ਸੀ ਕ੍ਰਿਸ਼ਨ ਮੰਦਿਰਾਂ ਦੇ ਜਿਹੜੇ ਬ੍ਰਿੰਦਾਵਨ ਤੋਂ ਆਏ ਹੈ ਉਹਨਾਂ ਦੇ ਨਾਲ ਸਾਰੇ ਕਮੇਟੀਦਾਰ ਜਿਹੜੇ ਪਹਿਲਾਂ ਸੰਚੀਤਰ ਮੱਲ ਉਹ ਵੀ ਖਾਰਾ ਬਿੰਦਾਂਵਾਂ ਕੋ ਆਇਆ ਹੈ ਕਿ ਹਰ ਸਾਲ ਇੱਕ ਅਜਿਹੀ ਇੱਕ ਰਾਈ ਜਾਂਦੀ ਹੈ ਜਿਹਦੇ ਵਿੱਚ ਰੋਜ਼ ਸਵੇਰੇ ਜਿਹੜੀ ਹੈ ਉਹ ਪੂਜਾ ਅਰਚਨਾ ਕਰਕੇ ਉਸ ਤੋਂ ਬਾਅਦ ਗੁਰਦਵਾਰ ਨੂੰ ਕਥਾ ਚੱਲਦੀ ਰਹਿੰਦੀ ਹੈ ਤੋਂ ਮੰਨਵੇ ਤੱਕ ਉਸ ਤੋਂ ਰਾਤ ਪੰਡਾਤਾ ਕੀਤਾ ਜਾਂਦਾ ਹੈ ਕਿ ਅੱਜ ਲਾਸਟ ਦਿਨ ਜਿਹੜਾ ਅੱਜ ਕੱਥਾ ਨੂੰ ਗ੍ਰਾਮ ਦੇਣਾ ਹੈ ਕਥਾ ਨੂੰ ਗ੍ਰਾਮ ਦੇਣ ਲਈ ਸਾਡੇ ਪਿਸ਼ਣਾ ਬੰਦਰਾ ਨੂੰ ਅੱਜ ਲਾਸਟ ਦਿਨ ਕਥਾ ਉਹ ਕਰ ਰਹੇ ਹੈ ਉਸ ਤੋਂ ਪਹਿਲੇ ਜਿਹੜੇ ਹਵਨ ਲੱਗਿਆ ਜਿਹੜਾ ਉਹ ਸਾਰਿਆਂ ਵੱਲੋਂ ਕੀਤਾ ਗਿਆ ਪੂਰਨਤੀ ਪੁਆਈ ਗਈ ਪੂਰਨਤੀ ਜਿਹੜੀ ਹੈ ਵਿਆਸ ਗੱਪੀ ਜੀ ਆਦਾਂ ਨੇ ਪਾਈ ਹੈ ਔਰ ਸਾਰਿਆਂ ਨਾਲ ਕੇ ਪਾਈ ਹੈ ਔਰ ਇਸੇ ਦਿਨ ਸੰਗਤ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਅੱਗੇ ਵਾਸਤੇ ਵੀ ਅਸੀਂ ਨਾਸ ਕਰਨੇ ਹੈ ਕਿ ਪ੍ਰਮਾਤਮਾ ਕਰੇ ਇਹ ਮੰਦਿਰ ਜਿਹੜਾ ਸਾਡਾ ਇਹ ਉਜਾਗੀਆਂ ਲੰਡਾਵੇ ਲੋਕ ਇੱਥੇ ਸਵਰਗ ਨੂੰ ਆਣ ਤੇ ਸਵਰਗ ਦੇ ਦਰਸ਼ਨ ਕਰਕੇ ਇੱਥੇ ਜਾਣ ਲਈ ਤੇਹੀ ਕਾਮਨਾ ਹੈ ਬਾਕੀ ਵੀ ਸਾਰੀ ਕਮੇਟੀ ਨੂੰ ਵੀ ਇਹੀ ਕਾਮਨਾ ਹੈ ਮਿਸਾਲ ਜਿਹੜੇ ਰਲ ਕੇ ਜਿਹੜੇ ਹੈ ਕੋਈ ਇਸ ਕੰਮ ਨੂੰ ਕਰੀ ਜਾਓ ਬਹੁਤ ਬਹੁਤ ਧੰਨਵਾਦੀ ਬਹੁਤ ਬਹੁਤ ਇਹ ਤਾਂ ਕਲ ਸਜਾਤ ਸ਼ੁਰੂ ਹੋਈ ਸੀਗੀ ਤੇ ਉਸ ਤੋਂ ਬਾਅਦ ਕਿਸ਼ਨ ਬੰਦਰਾਂ ਜੀ ਸਾਡੇ ਕਥਾ ਵਾਚ ਕਥਾ ਕਰ ਕਰ ਰਹੇ ਹਨ ਤੇ ਬਹੁਤ ਹੀ ਪਿਆਰ ਭਰੀ ਕਥਾ ਜਿਹੜੀ ਸੁਣਨ ਵਾਲੇ ਬਹੁਤੇ ਭਾਵਨਾ ਖੋਲਦੇ ਨੇ ਇਹ ਇਤੋਂ ਬਾਅਦ ਅੱਜ ਬਿਦਰਾਮ ਅੱਜ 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 ਸੋਹਣੇ ਨੂੰ ਬਿਸ਼ਰਾਮ ਦੇ ਗਏ ਕਿਸ਼ਨ ਬੰਦਰਾਂ ਜੀ ਬਿਸ਼ਰਾਮ ਕਰਨ ਨੂੰ ਗ੍ਰਾਂਹ ਕੇ ਤੇ ਪੂਰਨੋਦੀ ਵੀ ਪਾਈ ਹੈ ਯਾਰ ਜੀ ਤੋਂ ਪੁਆਇਆ ਸੀ ਤੇ ਸਾਡੀ ਕਮੇਟੀ ਇਜਤਿਤਾ ਹੋਵੇ ਕੰਮ ਕਰ ਰਹੀ ਹੈ ਤੇ ਐ ਪਿਛਲੇ 10 ਸਾਲ ਤੋਂ ਆਈ ਇਸੇ ਤਰ੍ਹਾਂ ਇਹ ਕਥਾ ਚੱਲਦੀ ਆ ਰਹੀ ਹੈ ਅੱਗਰ ਵੀ ਆਈ ਪਰਮਾਤਮਾ ਦੇ ਬੇ ਉਮੀਦ ਕਰਦੇ ਜਨਤ ਤੇ ਸਾਡੀ ਕਥਾ ਇੱਥੇ ਚੱਲਦੀ ਹੈ ਅਰੇ ਮੀਂਹ ਦੀ ਕਦੋਂ ਦਾ ਸ਼ੁਰੂ ਹੋਵੇ ਸੋਹਣਾ ਕੀ ਇਹ ਚੱਲਦੀ ਹੈ ਸੋਰੀ ਦੇ ਵਿੱਚ ਭਗਵਾਨ ਕ੍ਰਿਸ਼ਨ ਦਾ ਜਨਮ ਵਾਲੀ ਧੰਕੀਆਂ ਵੀ ਗੱਡੀਆਂ ਆ। ਦਾ ਵਿਆਹ ਵੀ ਸੀਗਾ ਕਰ ਤੋ ਸੰਗਤ ਨੂੰ ਬੜਾ ਬੁਝਾ ਹੈ ਬੜੀ ਖੁਸ਼ੀ ਖੁਸ਼ੀ ਸਾਰਿਆਂ ਨਾਲ ਭੰਗੜੇ ਭਾਗ ਹੈ ਜਿਹੜਾ ਇਹ ਪ੍ਰੋਗਰਾਮ ਸਾਡੇ ਧਾਰਮਿਕ ਚੱਲਿਆ ਵਾ ਪ੍ਰਮਾਤਮਾ ਉਸ ਕਮੇਟੀ ਨੂੰ ਹੋਰ ਵੀ ਬਲ ਬਖਸ਼ੇ ਅੱਗੇ ਤੋਂ ਹੋਰ ਵੀ ਵਧੀਆ ਪ੍ਰੋਗਰਾਮ ਕਰਵਾ ਸਕੀਏ ਇਹ ਪ੍ਰਚੀਨ ਸ਼੍ਰੀ ਮੰਦਿਰ ਗੰਗੂ ਆਜ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜੀ ਭਾਗਵਤ ਸਪਤਾ ਕਥਾ ਹੈ ਬੜੀ ਤੰਤਾਮ ਨਾਲ ਹੋਈ ਹੈ ਔਰ ਵਿਆਜ ਜੀ ਦੇ ਦੇਵੀ ਕ੍ਰਿਸ਼ਨ ਬੰਦੂ ਜੀ ਜਿਹੜੇ ਕਿ ਲੋਕਲ ਸਾਡੇ ਪਿੰਡ ਦੇ ਹੀ ਬੇਟੀ ਹੈ ਤੇ ਅੱਜਕੜ ਬ੍ਰਿੰਦਾਪਨ ਧਾਮ ਰਹਿੰਦੇ ਆ ਉਨਾ ਵੱਲੋਂ ਬੜੇ ਹੀ ਪਾਪ ਰੇਨਾ ਕਥਾ ਸੁਣਾਈ ਗਈ ਅਤੇ শ্রোਤਿਆਂ ਵੱਲੋਂ ਵੀ ਬੜੇ ਪ੍ਰੇਮ ਭਾਵ ਨਾਲ ਕਥਾ ਸੁਣੀ ਗਈ ਸਾਰਿਆਂ ਨੇ ਪੂਰਾ ਸਹਿਯੋਗ ਦਿੱਤਾ ਪੂਰੀ ਕਮੇਟੀ ਪੂਰੇ ਪਿੰਡ ਵਾਸੀ ਸਾਰੇ ਇਲਾਕਾ ਵਾਸੀ ਮੈਂ ਭਗਵਾਨ ਬੋਲੇ ਸ਼ੰਕਰ ਅੱਗੇ ਇਹ ਅਰਦਾਸ ਕਰਾਂਗਾ ਹਰ ਸਾਲ ਹੀ ਇਸੇ ਤਰ੍ਹਾਂ ਦੇ ਇਹ ਪ੍ਰੋਗਰਾਮ ਹੁੰਦੇ ਰਹਿਣ ਜੈ ਬੋਲੇ ਸ਼ੰਕਰ